ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਛੇ ਮਹੀਨੇ ਜਾਂ ਇੱਕ ਸਾਲ ਪਹਿਲਾਂ ਜੋ ਵੀ ਮੈਂ ਸੋਚਿਆ ਸੀ, ਉਹ ਅੱਜ ਦੇ ਸਮੇਂ ਵਿੱਚ ਇੱਕ ਸੁਪਨੇ ਦੀ ਤਰ੍ਹਾਂ ਪੂਰਾ ਹੋ ਰਿਹਾ ਹੈ। ਸੰਗਤ ਜੀ, ਇਹ ਇੱਕ ਅਜਿਹੀ ਵਿਧੀ ਹੈ ਜਿਸ ਨੂੰ ਵੱਡੇ ਵੱਡੇ ਲੋਕਾਂ ਨੇ ਆਪਣੀ ਜ਼ਿੰਦਗੀ ਵਿੱਚ ਅਪਣਾਇਆ ਹੈ ਜੀ ਅਤੇ ਆਪਣੇ ਮੂੰਹੋਂ ਇਹਨਾਂ ਬਾਰੇ ਲੋਕਾਂ ਨੂੰ ਦੱਸਣ ਦੀ ਵੀ ਕੋਸ਼ਿਸ਼ ਕੀਤੀ ਹੈ ਜੀ। ਅਸਲ ਵਿੱਚ ਇਹ ਵਿਧੀ ਜਾਂ ਇਹ ਕਲਾ ਬਹੁਤ ਪੁਰਾਣੀ ਹੈ। ਪੁਰਾਣੇ ਸਮੇਂ ਵਿੱਚ ਸੰਤ ਇਸ ਤਰ੍ਹਾਂ ਦੀ ਵਿਧੀਆਂ ਦੀ ਵਰਤੋਂ ਕਰਦੇ ਸਨ ਅਤੇ ਕਈ ਲੋਕ ਵੀ ਅਜਿਹੇ ਸਨ ਜਿਨ੍ਹਾਂ ਨੂੰ ਇਸ ਪ੍ਰਕਿਰਿਆ ਬਾਰੇ ਜਾਣਕਾਰੀ ਸੀ ਅਤੇ ਉਹ ਵੀ ਇੰਨੇ ਲੀਨ ਹੋ ਜਾਂਦੇ ਸਨ ਕਿ ਇਸ ਨਾਲ ਉਹ ਆਪਣੀ ਸਿੱਧੀ ਗੱਲਬਾਤ ਇਸ ਪ੍ਰਿਥਵੀ ਨੂੰ ਚਲਾ ਰਹੀ ਅਧਿਆਤਮਿਕ ਸ਼ਕਤੀ ਨਾਲ ਕਰਦੇ ਸਨ। ਸੰਗਤ ਜੀ, ਇਸ ਵਿਧੀ ਨੂੰ ਕਿਹਾ ਜਾਂਦਾ ਹੈ ਮੈਨੀਫੈਸਟ ਕਰਨਾ, ਭਾਵ ਕਿ ਆਪਣੀ ਅੰਤਰਾਤਮਾ ਨਾਲ ਆਪਣੇ ਵਿਚਾਰਾਂ ਦਾ ਸੰਗ੍ਰਹਿ ਬਣਾ ਕੇ ਉਸ ਅਕਾਲ ਊਰਜਾ ਨਾਲ ਆਪਣੇ ਮਨ ਨੂੰ ਜੋੜਨਾ ਅਤੇ ਆਪਣੀਆਂ ਇੱਛਾਵਾਂ ਬਾਰੇ ਉਸ ਸ਼ਕਤੀ ਨੂੰ ਆਰਡਰ ਕਰਨਾ। ਹੁਣ ਆਪਾਂ ਥੋੜ੍ਹਾ ਡੂੰਘਾਈ ਵਿੱਚ ਜਾਣਦੇ ਹਾਂ ਕਿ ਇਹ ਉਹ ਕਿਹੜੀ ਵਿਧੀ ਹੈ, ਕਿਸ ਤਰ੍ਹਾਂ ਕੰਮ ਕਰਦੀ ਹੈ ਅਤੇ ਕਿਹੜੇ ਲੋਕ ਇਸ ਦਾ ਲਾਭ ਉਠਾ ਸਕਦੇ ਹਨ। ਸੰਗਤ ਜੀ, ਇਹ ਜੋ ਵੀ ਵਿਧੀ ਹੈ, ਅੱਜ ਕੱਲ੍ਹ ਇਸ ਦੀ ਬਹੁਤ ਚਰਚਾ ਹੋ ਰਹੀ ਹੈ ਜੀ। ਬਹੁਤ ਪੁਰਾਣੀਆਂ ਕਿਤਾਬਾਂ ਵੀ ਹਨ ਅਤੇ ਨਵੀਆਂ ਵੀ ਛਾਪੀਆਂ ਗਈਆਂ ਹਨ ਜਿਨ੍ਹਾਂ ਵਿੱਚ ਮੈਨੀਫੈਸਟ ਵਿਧੀ ਦਾ ਜ਼ਿਕਰ ਕੀਤਾ ਗਿਆ ਹੈ। ਸੰਗਤ ਜੀ, ਆਪਾਂ ਆਮ ਹੀ ਸੁਣਦੇ ਹਾਂ ਅਤੇ ਇਸ ਗੱਲ ਨੂੰ ਮੰਨਦੇ ਵੀ ਹਾਂ ਕਿ ਉਹ ਪਰਮਾਤਮਾ ਸਾਡੇ ਦਿਲ ਦੀਆਂ ਸੁਣਦਾ ਹੈ, ਜੋ ਸਾਡੇ ਦਿਲ ਵਿੱਚ ਹੁੰਦਾ ਹੈ ਜੀ, ਜਿਸ ਨੂੰ ਅਸੀਂ ਆਮ ਭਾਸ਼ਾ ਵਿੱਚ ਇਨਸਾਨ ਦੀ ਨੀਅਤ ਕਹਿ ਦਿੰਦੇ ਹਾਂ। ਇਹ ਵਿਧੀ ਉਸ ਨਾਲ ਹੀ ਸੰਬੰਧ ਰੱਖਦੀ ਹੈ। ਸੰਗਤ ਜੀ, ਤੁਸੀਂ ਆਪਣੇ ਮੋਬਾਈਲ ਵਿੱਚ ਕਾਫੀ ਵੀਡੀਓ ਦੇਖੀਆਂ ਹੋਣਗੀਆਂ ਕਿ universe ਦੀ ਪਾਵਰ ਬਾਰੇ, ਪੰਜਾਬੀ ਭਾਸ਼ਾ ਵਿੱਚ ਜਿਸ ਨੂੰ ਬ੍ਰਹਿਮੰਡ ਦੀ ਤਾਕਤ ਜਾਂ ਊਰਜਾ ਵੀ ਕਿਹਾ ਜਾਂਦਾ ਹੈ ਜੀ। ਮੈਂ ਵੀ ਸੰਗਤ ਜੀ ਬਹੁਤ ਕਿਤਾਬਾਂ ਪੜ੍ਹੀਆਂ ਹਨ ਜਿਨ੍ਹਾਂ ਵਿੱਚ universe power ਦਾ ਜ਼ਿਕਰ ਆਉਂਦਾ ਹੈ। ਜਿਸ ਤਰ੍ਹਾਂ ਉਹਨਾਂ ਨੇ ਕਿਤਾਬ ਵਿੱਚ ਇਸ ਵਿਧੀ ਬਾਰੇ ਦੱਸਿਆ ਹੈ, ਉਸੇ ਤਰ੍ਹਾਂ ਮੈਂ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ। ਕਈ ਲੋਕ ਇਸ ਨੂੰ ਪਰਮਾਤਮਾ ਨਾਲ ਜੋੜਦੇ ਹਨ ਅਤੇ ਕਈ ਲੋਕ ਕਹਿੰਦੇ ਹਨ ਕਿ ਇਹ ਪਾਵਰ ਸਾਡੇ ਅੰਦਰ ਹੀ ਹੁੰਦੀ ਹੈ, ਪਰ ਸਾਨੂੰ ਜਗਾਉਣੀ ਪੈਂਦੀ ਹੈ। ਅਤੇ ਕਈ ਲੋਕ ਇਹ ਵੀ ਮੰਨਦੇ ਹਨ ਕਿ ਇਹ universe power ਹੈ, ਅਜਿਹੀ ਪਾਵਰ ਜਾਂ ਅਜਿਹੀ ਸ਼ਕਤੀ ਜਿਹੜੀ ਪੂਰੀ ਦੁਨੀਆ ਨੂੰ ਚਲਾਉਂਦੀ ਹੈ। universe power ਵਿੱਚ ਪੂਰਾ ਬ੍ਰਹਿਮੰਡ ਹੁੰਦਾ ਹੈ ਜੀ, ਜਿਸ ਨਾਲ ਅਨੇਕਾਂ ਗ੍ਰਹਿ ਮਿਲੇ ਹੁੰਦੇ ਹਨ ਅਤੇ ਅਨੇਕਾਂ ਪ੍ਰਕਾਰ ਦੀਆਂ ਪ੍ਰਿਥਵੀਆਂ ਹਨ। ਇਸ ਨੂੰ ਸਾਡੀ gurbani ਵਿੱਚ ਵੀ ਲਿਖਿਆ ਗਿਆ ਹੈ ਕਿ ਧਰਤੀ ਹੋਰ ਪਰੇ ਹੋਰ ਹੋਰ। ਸਾਡੇ ਗੁਰੂ ਸਾਹਿਬਾਨਾਂ ਨੇ ਇਸ ਨੂੰ ਬਹੁਤ ਪਹਿਲਾਂ ਹੀ ਅਨੁਭਵ ਕੀਤਾ ਸੀ ਜੀ। ਕੁਝ ਸੂਝਵਾਨ ਪੰਥਕ ਜੋ ਕਿ ਕਾਫੀ bani ਨਾਲ ਜੁੜੇ ਰਹਿੰਦੇ ਹਨ ਜੀ, ਉਹ ਇਹ ਦੱਸਦੇ ਹਨ ਕਿ ਜਦੋਂ ਗੁਰੂ ਨਾਨਕ ਦੇਵ ਜੀ ਤਿੰਨ ਦਿਨਾਂ ਲਈ ਕਾਲੀ ਬੇਈ ਨਦੀ ਵਿੱਚ ਅਲੋਪ ਹੋਏ ਸਨ, ਉਸ ਵੇਲੇ ਉਹਨਾਂ ਨੇ ਆਪਣਾ ਦਸਮ ਦਵਾਰ ਖੋਲ੍ਹਿਆ ਸੀ, ਜਿਸ ਵਿੱਚ ਸੰਗਤ ਜੀ ਆਤਮਾ ਅਸੀਂ ਆਪਣੇ ਸਰੀਰ ਵਿੱਚੋਂ ਬਾਹਰ ਕੱਢ ਸਕਦੇ ਹਾਂ। ਉਸ ਸਮੇਂ ਗੁਰੂ ਨਾਨਕ ਦੇਵ ਜੀ ਨੇ ਇਸ ਵਿਧੀ ਦਾ ਪ੍ਰਯੋਗ ਕੀਤਾ ਸੀ। ਪਰ ਸੰਗਤ ਜੀ, ਦਸਮ ਦਵਾਰ ਖੋਲ੍ਹਣ ਲਈ ਬਹੁਤ ਜ਼ਿਆਦਾ ਗਿਆਨ ਹੋਣਾ ਚਾਹੀਦਾ ਹੈ, ਜਿਸ ਦੀ ਮੈਨੂੰ ਕੋਈ ਵੀ ਨੌਲੇਜ ਨਹੀਂ ਹੈ ਜੀ।
ਪਰ ਸੰਗਤ ਜੀ, ਮੈਨੀਫੈਸਟ ਕਰਨਾ ਬਹੁਤ ਸੌਖਾ ਹੈ। ਤੁਸੀਂ ਜੇਕਰ ਕੋਸ਼ਿਸ਼ ਕਰੋਗੇ ਤਾਂ ਜ਼ਰੂਰ ਹੋਵੇਗਾ, ਪਰ ਇਸ ਦਾ ਰਿਜ਼ਲਟ ਹੌਲੀ-ਹੌਲੀ ਮਿਲਦਾ ਹੈ। ਤੁਹਾਨੂੰ ਬਹੁਤ ਸਬਰ ਰੱਖਣਾ ਪਵੇਗਾ। ਇਸ ਨੂੰ ਅਸੀਂ ਪਰਮਾਤਮਾ ਨਾਲ ਵੀ ਜੋੜ ਸਕਦੇ ਹਾਂ ਜੀ। ਅਸਲ ਵਿੱਚ ਸੰਗਤ ਜੀ, ਸੱਚ ਇਹ ਹੈ ਕਿ ਪਰਮਾਤਮਾ, ਉਹ universe, ਇਹ ਸਭ ਇੱਕ ਹੀ ਸ਼ਕਤੀ ਹੈ ਜੋ ਇਸ ਦੁਨੀਆ ਨੂੰ ਚਲਾਉਂਦੀ ਹੈ। ਇਸ ਦਾ ਅਨੁਭਵ ਕਰਨਾ ਬਹੁਤ ਜ਼ਿਆਦਾ ਕੀਮਤੀ ਹੈ ਜੀ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਮੈਂ ਕਿਸ ਤਰੀਕੇ ਨਾਲ ਇਸ ਵਿਧੀ ਦੀ ਵਰਤੋਂ ਕੀਤੀ। ਸਭ ਤੋਂ ਪਹਿਲਾਂ ਸੰਗਤ ਜੀ, ਤੁਸੀਂ ਕੀ ਕਰਨਾ ਹੈ ਕਿ ਜੋ ਵੀ ਤੁਸੀਂ ਚਾਹੁੰਦੇ ਹੋ ਨਾ, ਉਸ ਨੂੰ ਸੁਪਨੇ ਵਿੱਚ ਮੈਨੀਫੈਸਟ ਕਰਨਾ ਹੈ। ਭਾਵ ਕਿ ਇਸ ਤਰ੍ਹਾਂ ਖਿਆਲਾਂ ਵਿੱਚ ਸੋਚਣਾ ਹੈ ਕਿ ਮੇਰੀ ਇਹ ਖੁਆਇਸ਼ ਪੂਰੀ ਹੋ ਗਈ ਹੈ। ਹਰ ਰੋਜ਼ ਤੁਸੀਂ ਇਸ ਤਰ੍ਹਾਂ ਉਸ ਤਰੱਕੀ ਬਾਰੇ ਸੋਚਣਾ ਹੈ। ਮੈਂ ਕੀ ਕਰਦਾ ਸੀ ਕਿ ਕਿਰਦਾਰ ਵੀ ਇਸੇ ਤਰ੍ਹਾਂ ਹੀ ਨਿਭਾਉਂਦਾ ਸੀ ਜਿਵੇਂ ਮੈਂ ਉਸ ਤਰ੍ਹਾਂ ਦੀ ਜ਼ਿੰਦਗੀ ਨੂੰ ਜਿਉ ਰਿਹਾ ਹਾਂ। ਮੰਨ ਲਓ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ 'ਤੇ ਸਮਝਾਉਂਦਾ ਹਾਂ ਕਿ ਮੈਂ ਕਾਫੀ ਸਾਰੇ ਪੌਦੇ ਲਾਏ ਜਿਹੜੇ ਆਮ ਹੀ ਮੱਚ ਜਾਂਦੇ ਸਨ ਜਾਂ ਕਿਸੇ ਵੀ ਕਾਰਨ ਕਰਕੇ ਵੱਧਦੇ ਫੁੱਲਦੇ ਨਹੀਂ ਸਨ। ਸੰਗਤ ਜੀ, ਜੇਕਰ ਮੈਂ ਇੱਥੇ ਮੈਨੀਫੈਸਟ ਕਰਨਾ ਹੋਵੇ ਤਾਂ ਕਿਵੇਂ ਕਰਾਂਗਾ, ਉਹ ਤੁਹਾਨੂੰ ਮੈਂ ਦੱਸ ਦਿੰਦਾ ਹਾਂ। ਮੈਂ ਰੋਜ਼ ਜਦੋਂ ਵੀ ਉਸ ਨੂੰ ਪਾਣੀ ਪਾਵਾਂਗਾ, ਨਾਲ ਹੀ ਖਿਆਲਾਂ ਵਿੱਚ ਇਹ ਸੋਚਾਂਗਾ ਕਿ ਇਹ ਦਰਖਤ ਬਹੁਤ ਜਲਦੀ ਵੱਡਾ ਹੋ ਰਿਹਾ ਹੈ ਅਤੇ ਮੈਂ ਇਸ ਦੀ ਛਾਂ ਹੇਠਾਂ ਸੁੱਤਾ ਪਿਆ ਹਾਂ ਜੀ। ਇਸ ਨੂੰ ਮਾਨਸਿਕ ਪਾਵਰ ਵੀ ਕਿਹਾ ਜਾਂਦਾ ਹੈ, ਜੋ ਇੱਕ ਊਰਜਾ ਦੀ ਤਰ੍ਹਾਂ ਉਸ universe ਕੋਲ ਪਹੁੰਚਦੀ ਹੈ ਅਤੇ ਉਹ universe ਸਾਡੇ ਲਈ ਕੰਮ ਕਰਦਾ ਹੈ। ਪਰ ਇਸ ਲਈ ਅੰਤਰ ਆਤਮਾ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਸੰਗਤ ਜੀ, ਸਬਰ ਰੱਖਣਾ ਵੀ ਬਹੁਤ ਜ਼ਰੂਰੀ ਹੈ। ਬਹੁਤ ਲੋਕ ਫੇਲ ਵੀ ਹੁੰਦੇ ਹਨ। ਕਈ ਅਜਿਹੇ ਲੋਕ ਹਨ ਜਿਨ੍ਹਾਂ ਨੇ ਕੁਝ ਆਰਡਰ universe ਨੂੰ ਕੀਤੇ, universe ਨੇ ਪੂਰੇ ਕੀਤੇ, ਭਾਵ ਕਿ ਮੰਨੇ, ਅਤੇ ਕੁਝ ਆਰਡਰ ਉਸਨੇ ਉਸੇ ਤਰ੍ਹਾਂ ਹੀ ਅਧੂਰੇ ਛੱਡ ਦਿੱਤੇ। ਜੋ ਬਾਹਰਲੇ ਦੇਸ਼ਾਂ ਦੀਆਂ ਕਿਤਾਬਾਂ ਹਨ, ਭਾਵ ਕਿ ਇੰਗਲਿਸ਼ ਭਾਸ਼ਾ ਵਿੱਚ ਹਨ, ਉਹਨਾਂ ਵਿੱਚ universe ਨੂੰ ਇੱਕ ਜਿੰਨ ਦੀ ਤਰ੍ਹਾਂ ਮੰਨਿਆ ਜਾਂਦਾ ਹੈ। ਕਿਤਾਬਾਂ ਵਿੱਚ ਲਿਖਿਆ ਹੈ ਕਿ ਤੁਸੀਂ universe ਨੂੰ ਉਹ ਆਰਡਰ ਕਰਦੇ ਰਹਿਣਾ ਹੈ ਜੋ ਤੁਹਾਨੂੰ ਅਗਲੇ ਇੱਕ ਦੋ ਸਾਲਾਂ ਵਿੱਚ ਚਾਹੀਦਾ ਹੈ। ਬਾਹਰਲੇ ਦੇਸ਼ਾਂ ਦੇ ਕਈ ਅਜਿਹੇ ਮੰਨੇ ਪਰਮੰਨੇ ਖਿਡਾਰੀ ਹਨ ਜਿਨ੍ਹਾਂ ਕੋਲ ਅਣਚਾਹਿਆ ਪੈਸਾ ਹੈ। ਉਹ ਇਹ ਕਹਿੰਦੇ ਹਨ ਕਿ ਜੋ ਵੀ ਜ਼ਿੰਦਗੀ ਵਿੱਚ ਹੁੰਦਾ ਹੈ, ਜੋ ਵੀ ਜ਼ਿੰਦਗੀ ਵਿੱਚ ਘਟਨਾਵਾਂ ਹੁੰਦੀਆਂ ਹਨ, ਉਹ ਦੋ ਵਾਰ ਹੁੰਦੀਆਂ ਹਨ। ਸਭ ਤੋਂ ਪਹਿਲਾਂ ਉਹ ਆਪਣੇ ਖਿਆਲਾਂ ਵਿੱਚ ਹੁੰਦੀ ਹੈ, ਉਸ ਤੋਂ ਬਾਅਦ ਅਸਲ ਜ਼ਿੰਦਗੀ ਵਿੱਚ ਉਹ ਘਟਨਾ ਜ਼ਰੂਰ ਹੁੰਦੀ ਹੈ। ਕਿਤੇ ਨਾ ਕਿਤੇ ਸੰਗਤ ਜੀ, ਇਸ ਗੱਲ ਨੂੰ ਤੋੜ ਮਰੋੜ ਕੇ universe ਆਰਡਰ ਦੇ ਨਾਲ ਹੀ ਰਿਲੇਟ ਕੀਤਾ ਗਿਆ ਹੈ। ਜਿਵੇਂ ਅਸੀਂ ਮੈਨੀਫੈਸਟ ਕਰਦੇ ਹਾਂ, ਭਾਵ ਕਿ ਉਹ ਗੱਲਾਂ ਜੋ ਹਜੇ ਹੋਈਆਂ ਨਹੀਂ ਹਨ ਪਰ ਅਸੀਂ ਚਾਹੁੰਦੇ ਹਾਂ ਕਿ ਇਹ ਸਾਨੂੰ ਮਿਲੇ, ਉਸ ਨੂੰ ਵਾਰ-ਵਾਰ ਆਪਣੇ ਖਿਆਲਾਂ ਵਿੱਚ ਇੰਝ ਲਿਆਉਣਾ ਕਿ ਇਹ ਮੈਨੂੰ ਮਿਲ ਗਿਆ ਹੈ। ਮੇਰੇ ਹਿਸਾਬ ਨਾਲ ਸੰਗਤ ਜੀ, ਉਸ ਦਾ ਸਿਰਫ ਇਹੀ ਕਹਿਣਾ ਸੀ ਕਿ ਪਹਿਲਾਂ ਮਨ ਵਿੱਚ ਉਸ ਘਟਨਾ ਨੂੰ ਅੰਜਾਮ ਦਿਓ ਅਤੇ ਫਿਰ ਅਸਲ ਜ਼ਿੰਦਗੀ ਵਿੱਚ ਉਸ ਨੂੰ ਹੁੰਦੇ ਦੇਖੋ। ਆਮ ਸ਼ਬਦਾਂ ਵਿੱਚ ਅਸੀਂ ਇਸ ਨੂੰ ਧਿਆਨ ਲਗਾਉਣਾ ਵੀ ਕਹਿੰਦੇ ਹਾਂ ਜੀ। ਅਸਲ ਵਿੱਚ ਇਹ ਕੰਮ ਉਹ ਇਨਸਾਨ ਬਹੁਤ ਜਲਦੀ ਕਰਦਾ ਹੈ ਜੀ।
ਜੋ ਬਹੁਤ ਘੱਟ ਬੋਲਦਾ ਹੈ, ਸੁਣਨ ਦੀ ਸ਼ਕਤੀ ਜ਼ਿਆਦਾ ਰੱਖਦਾ ਹੈ ਅਤੇ ਜਿਸ ਦਾ ਸਰਕਲ ਬਹੁਤ ਛੋਟਾ ਹੁੰਦਾ ਹੈ, ਭਾਵ ਕਿ ਦੋਸਤ ਮਿੱਤਰ ਘੱਟ ਹੁੰਦੇ ਹਨ ਜਾਂ ਨਾ ਮਾਤਰ ਹੁੰਦੇ ਹਨ ਅਤੇ ਉਹ ਸਿਰਫ ਆਪਣੇ ਖਿਆਲਾਂ ਵਿੱਚ ਗੁੰਮ ਰਹਿੰਦਾ ਹੈ। ਅਸਲ ਵਿੱਚ ਸੰਗਤ ਜੀ, ਖੁਦ ਨਾਲ ਗੱਲਾਂ ਕਰਨੀਆਂ, ਖੁਦ ਨੂੰ ਇਕੱਲੇ ਰੱਖਣਾ ਮੈਨੀਫੈਸਟ ਦਾ ਹੀ ਇੱਕ ਪਾਰਟ ਹੁੰਦਾ ਹੈ। ਖੁਦ ਨਾਲ ਗੱਲਾਂ ਕਰਨੀਆਂ ਬਹੁਤ ਵਧੀਆ ਵਿਧੀ ਹੈ ਮੈਨੀਫੈਸਟ ਕਰਨ ਦੀ। ਤੁਸੀਂ ਇਸ ਨੂੰ ਪਰਮਾਤਮਾ ਦੀ ਨਜ਼ਰ ਨਾਲ ਦੇਖ ਸਕਦੇ ਹੋ, ਕਿਉਂਕਿ ਜ਼ਿਆਦਾ ਸੰਗਤਾਂ ਇਸੇ ਤਰ੍ਹਾਂ ਹੀ ਕਰਦੀਆਂ ਹਨ। ਬਾਹਰਲੇ ਦੇਸ਼ਾਂ ਦੇ ਹਿਸਾਬ ਨਾਲ ਅਲੱਗ-ਅਲੱਗ ਇਸ ਦੇ ਨਾਮ ਹਨ, ਪਰ ਇਸ universe ਦੀ ਪਾਵਰ ਸਿਰਫ ਇੱਕ ਹੈ, ਉਹੀ ਹਰ ਧਰਮ ਦੇ ਦੇਸ਼ ਨੂੰ ਅਤੇ ਲੋਕਾਂ ਨੂੰ ਚਲਾਉਂਦੀ ਹੈ। ਸੰਗਤ ਜੀ, ਸਿਰਫ ਖਿਆਲਾਂ ਵਿੱਚ ਇਹ ਲਿਆਉਣ ਨਾਲ ਕਿ ਇਹ universe ਮੇਰੇ ਲਈ ਕੰਮ ਕਰ ਰਿਹਾ ਹੈ, ਜੋ ਵੀ ਹੋ ਰਿਹਾ ਹੈ ਸਿਰਫ ਮੇਰੇ ਚੰਗੇ ਲਈ ਹੀ ਹੋ ਰਿਹਾ ਹੈ। ਇਹ universe, ਇਹ ਪਰਮਾਤਮਾ ਜੋ ਵੀ ਵਿਧੀ ਬਣਾ ਰਹੇ ਹਨ, ਜ਼ਰੂਰ ਇਸ ਵਿੱਚ ਮੇਰਾ ਹੀ ਭਲਾ ਹੋਣ ਵਾਲਾ ਹੈ। ਸੰਗਤ ਜੀ, ਇਸ ਤਰੀਕੇ ਨੂੰ ਕਹਿੰਦੇ ਹਨ ਮੈਨੀਫੈਸਟ ਕਰਨਾ। ਇਹ ਤੁਸੀਂ ਹਰ ਜਗ੍ਹਾ ਤੇ ਸ਼ਾਂਤ ਮਨ ਦੇ ਨਾਲ ਕਰਨਾ ਹੈ। ਜਿੱਥੇ ਜ਼ਿਆਦਾ ਆਵਾਜ਼ ਆਉਂਦੀ ਹੋਵੇ ਉੱਥੇ ਇਸ ਨੂੰ ਨਹੀਂ ਕਰਨਾ, ਕਿਉਂਕਿ ਉੱਥੇ ਤੁਹਾਡਾ ਧਿਆਨ ਲੱਗੇਗਾ ਹੀ ਨਹੀਂ ਜੀ। ਇਸ ਲਈ ਤੁਹਾਨੂੰ ਇਕੱਲੇ ਰਹਿਣਾ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਹੀ ਸੰਗਤ ਜੀ, ਮੈਂ ਕਾਫੀ ਆਰਡਰ universe ਨੂੰ ਕਰਦਾ ਰਹਿੰਦਾ ਹਾਂ, ਜਿਸ ਨਾਲ ਮੈਂ ਇਹ ਸੋਚਦਾ ਰਹਿੰਦਾ ਹਾਂ ਕਿ ਇਹ ਜੋ ਵੀ ਮੇਰੀ ਤਰੱਕੀ ਹੈ ਜਾਂ ਮੇਰਾ ਸੁਪਨਾ ਹੈ, ਇਹ ਅਗਲੇ ਛੇ ਮਹੀਨੇ ਜਾਂ ਇੱਕ ਸਾਲ ਦੇ ਵਿੱਚ ਪੂਰਾ ਹੋ ਜਾਵੇਗਾ ਅਤੇ ਉਸ ਨੂੰ ਮੈਂ ਪਹਿਲਾਂ ਹੀ ਜਿਉਣ ਲੱਗ ਪੈਂਦਾ ਹਾਂ। ਇਸੇ ਨਾਲ ਹੀ ਸੰਗਤ ਜੀ, ਇਸ ਵਿਧੀ ਦਾ ਤੁਸੀਂ ਜ਼ਰੂਰ ਪ੍ਰਯੋਗ ਕਰਨਾ ਹੈ। ਉਸ universe power ਨੂੰ ਆਪਣੇ ਮਨ ਵਿੱਚ ਲਿਆਉਣਾ ਅਤੇ ਹਮੇਸ਼ਾ ਪੋਜ਼ੀਟਿਵ ਰਹਿਣਾ ਹੈ। ਇਹੀ ਸੋਚਣਾ ਹੈ ਕਿ ਜੋ ਵੀ ਹੋ ਰਿਹਾ ਹੈ ਇਹ universe ਜਾਣ ਬੁੱਝ ਕੇ ਮੇਰੇ ਨਾਲ ਕਰ ਰਿਹਾ ਹੈ, ਕਿਉਂਕਿ ਮੇਰੇ ਚੰਗੇ ਦਿਨ ਬਹੁਤ ਜਲਦੀ ਆਉਣ ਵਾਲੇ ਹਨ। ਸੰਗਤ ਜੀ, ਇਸੇ ਨਾਲ ਹੀ ਇਹ ਸਾਡੀ ਅੱਜ ਦੀ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਅਤੇ ਹੈਲਪਫੁਲ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸਾਰੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ।